ਅਸਟਮ ਦੀ ਵੱਡੀ ਖਬਰ ਸ਼੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ ਸ਼੍ਰੀ ਦਰਬਾਰ ਸਾਹਿਬ ਨੂੰ ਤੀਜੀ ਵਾਰ ਬੰਬਨਾ ਉਡਾਉਣ ਦੀ ਧਮਕੀ ਮਿਲੀ ਹੈ ਚੰਕਾਉਣ ਵਾਲੀ ਗੱਲ ਇਹ ਹੈ ਕਿ 24 ਘੰਟਿਆਂ ਦੇ ਵਿੱਚ ਇਹ ਤੀਜੀ ਵਾਰ ਈਮੇਲ ਭੇਜੀ ਗਈ ਹੈ ਨਵੀਂ ਈਮੇਲ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਪਾਈਪਾਂ ਵਿੱਚ ਆਰ ਡੀ ਐਕਸ ਭਰਿਆ ਹੋਇਆ ਹੈ ਇਹ ਧਮਕੀ ਮਿਲਣ ਤੋਂ ਬਾਅਦ ਸੁਰੱਖਿਆ ਏਜੰਸੀਆਂ ਫੌਰੀ ਤੌਰ ਤੇ ਹਰਕਤ ਵਿੱਚ ਆ ਗਈਆਂ ਬੀ ਐਸ ਐਫ ਵੱਲੋਂ ਦਰਬਾਰ ਸਾਹਿਬ ਕੰਪਲੈਕਸ 'ਚ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ ਨਾਲ ਹੀ ਬੰਬ ਨਿਰੋਧਕ ਸਿਕਿਉਰਡ ਪੂਰੀ ਤਰ੍ਹਾਂ ਇਲਾਕੇ ਵਿੱਚ ਚੈਕਿੰਗ ਕੀਤੀ ਗਈ ਹੈ ਉਧਰ ਐਸ.ਸੀ.ਪੀ.ਸੀ ਨੇ ਆਪਣੇ ਪੱਧਰ ਤੇ ਜਾਂਚ ਸ਼ੁਰੂ ਕੀਤੀ ਹੈ ਅਤੇ ਸੁਰੱਖਿਆ ਨੂੰ ਹੋਰ ਵਧਾ ਦਿੱਤਾ ਗਿਆ ਧਾਰਮਿਕ ਸਥਾਨਾਂ ਤੇ ਧਾਰਮਿਕ ਸਥਾਨਾਂ ਨੂੰ ਲੈ ਕੇ ਮਿਲ ਰਹੀਆਂ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਸੂਬੇ ਵਿੱਚ ਕਾਨੂੰਨ ਵਿਵਸਥਾ ਉੱਤੇ ਵੀ ਸਵਾਲ ਖੜੇ ਕਰ ਦਿੱਤੇ ਹਨ ਹਾਲਾਂਕਿ ਪੁਲਿਸ ਅਤੇ ਹੋਰ ਸੁਰੱਖਿਆ ਏਜੰਸੀਆਂ ਵੱਲੋਂ ਸ਼੍ਰੀ ਦਰਬਾਰ ਸਾਹਿਬ 'ਤੇ ਪੂਰੀ ਚੌਕਸੀ ਰੱਖੀ ਜਾ ਰਹੀ ਹੈ ਮੇਰਾ ਨਾਮ ਮਨਜੀਤ ਸਿੰਘ ਆ ਜੀ ਮੈਂ ਲੁਧਿਆਣੇ ਤੋਂ ਦਰਬਾਰ ਸਾਹਿਬ ਕਹਿੰਦੇ ਚਾਹੁੰਦਾ ਹਾਂ ਮਾਤਾ ਟਿਕਣਵਾਸ ਪੇਪਰ ਕਾਦੀ ਇੱਕ ਜਿਹੜੀ ਮੇਲ ਹੈ ਸੋਸ਼ਲ ਮੀਡੀਆ ਤੋਂ ਜਿਹਨਾਂ ਬਾਤਾਂ ਉਹਦੇ ਲੰਘਾ ਰਿਹਾ ਉਸ ਚੀਜ਼ ਤੋਂ ਕੋਈ ਅਸਰ ਪੰਡਾ ਤੇ ਸੰਗਤ ਸੁਚੰਦਰੋਂ ਹੈ ਨਹੀਂ ਮੈਂ ਹਜੇ ਤੱਕ ਤਾਂ ਕੋਈ ਅਸਰ ਨਹੀਂ ਦੇਖਿਆ ਜਿਵੇਂ ਪਹਿਲਾਂ ਗੁਰੂਆਂ ਦਾ ਪਛਾਛਾ ਤੇ ਦਰ ਤੇ ਸੰਗਤ ਆਉਂਦੀ ਆ ਉਸੇ ਭਾਵਨਾ ਨਾਲ ਹੁਣ ਵੀ ਆ ਰਹੀ ਹੈ ਤੇ ਸਾਰੇ ਸੇਵਾਦਾਰ ਸੇਵਾ ਕਰ ਰਹੇ ਆ ਪੁਲਿਸ ਆਪਣਾ ਪ੍ਰਸ਼ਾਸਨ ਕੰਮ ਕਰਦੇ ਸੰਵੇਦਾਤਾ ਦਾ ਲੱਗਿਆ ਨਹੀਂ ਹਾਂ ਪਰ ਅੱਜ ਸਿਕਿਉਰਿਟੀ ਥੋੜੀ ਜ਼ਿਆਦਾ ਲੱਗੀ ਅੱਗੇ ਨੂੰ ਬਟ ਉਹ ਕੋਈ ਇਦਾਂ ਦੀ ਗੱਲ ਨਹੀਂ ਲੱਗੀ ਡਰਾਵਣੀ ਜਿਹਦੇ ਨਾਲ ਕਿ ਸੰਗਤ ਦੇ ਵਿੱਚ ਪੈਨਿਕ ਦੀ ਭਾਵਨਾ ਪਰ ਲੱਗ ਰਿਹਾ ਹਾਂ ਹਾਂ ਬਿਲਕੁਲ ਉਦਾਂ ਹੀ ਚੱਲ ਰਿ ਬਿਲਕੁਲ ਉਦਹੀ ਸੰਗਤ ਆ ਰਹੀ ਹੈ ਉਦਹੀ ਉਚਾਰ ਨਾਲ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ ਹੈ। ਮੈਨੂੰ ਤੇਰੇ ਇਧਰ ਦੇ ਸ਼ਰਾਬ ਚੰਨ ਉਹਨਾਂ ਦੇ ਤਰੀਕੇ ਇਸ ਨਹੀਂ ਦੀ ਪ੍ਰਸ਼ਾਸਨ। ਹਾਂ ਭਾਜੀ ਇਹ ਪ੍ਰਸ਼ਾਸਨ ਦਾ ਕੰਮ ਆ ਕਿਉਂਕਿ ਜੇ ਕਿਸੇ ਕੋਈ ਮੇਲ ਕਰਦਾ ਜਾਂ ਕੁਝ ਕਰਦਾ ਸਾਈਬਰ ਕ੍ਰਾਈਮ ਦਾ ਕੰਮ ਆ। ਅੱਜ ਕੱਲ ਕੀ ਨਹੀਂ ਹੈ ਟੈਕਨੋਲੋਜੀ ਨਾਲ ਹਰ ਕੋਈ ਫੜਿਆ ਜਾਂਦਾ। ਪੜ ਕੇ ਸਮਾਗ ਸੰਗਤ ਦੇ ਮੂਹਰੇ ਪੇਸ਼ ਕੀਤਾ ਜਾਵੇ ਕਿ ਇਹ ਬੰਦਾ ਇਦਾਂ ਦੀਆਂ ਅਫਵਾਹਾਂ ਫਲਾ ਰਿਹਾ ਵਾ। ਇਹਦਾ ਇਹ ਇਸ ਚੀਜ਼ ਦਾ ਅਸਰ ਦੂਜਿਆਂ ਤੇ ਵੀ ਪਊਗਾ ਜਿਹੜੇ ਗਾਹ ਨੁਫਾ ਪਲਾਉਣ ਦੀ ਕੋਸ਼ਿਸ਼ ਕਰਨਗੇ। ਬਿਲਕੁਲ ਓਕੇ ਆ ਜੀ ਕੋਈ ਪ੍ਰੋਬਲਮ ਨਹੀਂ।